ਜਿਹੜਾ ਕਿ ਪੰਜਾਬ ਦੇ ਅੰਦਰ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਫੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਰੂ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਬਈਏ ਬਾਰੇ ਗੱਲ ਕਰਨੀ ਆ ਕਿ ਇਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿ ਇਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾਰਜਕਲ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆ ਹੈਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਵੜਨ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ-ਇਕਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਫੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿਵੇਂ ਕਿਵੇਂ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰੁਬਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾਰਜਕਲ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ 'ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਵੜਨ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ ਕਲਾ ਕਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕਲਾ ਕਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਕੁਦਰਤ ਦੀ ਕ੍ਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਆੜਾ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵੱਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਮਾ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾੜੀਆਂ ਕੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾੜੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਵੀ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇਹ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆ ਹੈਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ-ਇਕਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਇਕ-ਇਕਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਕੁਦਰ ਕੁਦਰ ਦੀ ਕ੍ਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਹੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿਵੇਂ ਕਿਵੇਂ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵੱਈਏ ਬਾਰੇ ਗੱਲ ਕਰਨੀ ਆ ਕਿ ਇਸ ਤਰ੍ਹਾਂ ਜਿਹੜੀ ਦਰਿਆਮਾ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਇਸ ਤਰ੍ਹਾਂ ਕਲਾਈਮੇਟ ਡਿਊ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾੜੀਆਂ ਕੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾੜੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ 'ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸਿਕ ਫੰਡ ਜਿਹੜਾ ਬਣਾਇਆਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣਨ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤਾਂ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ ਇਕੱਲਾ-ਕੱਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਇਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਫੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿਵੇਂ ਕਿਵੇਂ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵੱਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ ਆ ਰਹੇ ਨੇ ਕਿ ਇਹਦਾ ਸਾਰਿਆਂ ਕੱਲ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਇਲਾਸ਼ਾ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆ ਹੈਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇੱਕ-ਇਕਲਾ ਪੈਸੇ ਦਾ ਹਿਸਾਬ ਰੱਖਾਂਗੇ ਔਰ ਇਕ-ਇਕਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਧਾਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਫੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਕਿ ਇਹਦਾ ਸਾਰੀਆਂ ਕੱਲਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚ ਰੁੜ ਗਏ ਉਹਨਾਂ ਦੇ ਡੈੱਡ ਬਾਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਲਾਸ਼ਾਂ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਇਲਾਸ਼ਾ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਬਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਵੱਧ ਤੋਂ ਵੱਧ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇਕੱਲਾ-ਕੱਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਕੱਲਾ-ਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਨੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਕੁਦਰ ਕੁਦਰ ਦੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਹੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਜਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾਰੀਆਂ ਕੰਨਾਂ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59 ਲਗਭਗ 60 ਲੋਕ ਜਿਨ੍ਹਾਂ ਬੱਚੇ ਬਜ਼ੁਰਗ ਕਿਸਾਨ ਸਾਡੀਆਂ ਮਾਮਾ ਉਹ ਮਾਰੇ ਗਏ ਉਹ ਹੜਾ ਚਰੁਰ ਗਏ ਉਹਨਾਂ ਦੇ ਡੈੱਡ ਬੋਡੀ ਤੱਕ ਨਹੀਂ ਮਿਲੀਆਂ ਉਹਨਾਂ ਦੇ ਪਸ਼ੂ ਮਾਰੇ ਗਏ ਪਸ਼ੂ ਰੁੜ ਗਏ ਅੱਜ ਕਾਂਗਰਸ ਪਾਰਟੀ ਜਿਹੜੀ ਆ ਪਸ਼ੂਆਂ ਦੀ ਲਾਸ਼ਾਂ ਤੇ ਰਾਜਨੀਤੀ ਕਰਦੀ ਸੀ ਅੱਜ ਲੋਕਾਂ ਦੀ ਲਾਸ਼ਾਂ ਤੇ ਰਾਜਨੀਤੀ ਕਾਂਗਰਸ ਪਾਰਟੀ ਕਰਦੀ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੁਨੀਆ ਚ ਵਸਦੇ ਪੰਜਾਬੀਆਂ ਤੋਂ ਦੁਨੀਆ ਭਰ ਦੇ ਉਹਨਾਂ ਲੋਕਾਂ ਤੋਂ ਮਦਦ ਮੰਗੀ ਆ ਕਿ ਪੰਜਾਬ ਦੇ ਅੰਦਰ ਇੱਕ ਕਰੋਪੀ ਆਈ ਆ ਸਾਨੂੰ ਜਿਹੜਾ ਹੈਗਾ ਚੜ੍ਹਦੀ ਕਲਾ ਫੰਡ ਦੇ ਅੰਦਰ ਪੈਸੇ ਭੇਜੇ ਜਾਣ ਅਸੀਂ ਇੱਕ ਫੰਡ ਜਿਹੜਾ ਬਣਾਇਆ ਹੈਗਾ ਜਿਹਦੇ ਨਾਂ ਰੱਖਿਆ ਚੜ੍ਹਦੀ ਕਲਾ ਪਰ ਲੇਕਿਨ ਅੱਜ ਕਾਂਗਰਸ ਪਾਰਟੀ ਨੇ ਸਦਨ ਦੇ ਅੰਦਰ ਕਿਹਾਗਾ ਕਿ ਕੋਈ ਪੈਸਾ ਨਾ ਦਿੱਤਾ ਜਾਵੇ ਕਿਉਂਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੁਬਾਰਾ ਰੀਬਿਲਡ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਦੁਬਾਰਾ ਪੁਨਰਵਾਸ ਹੋਵੇ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਸਕੂਲ ਦੁਬਾਰਾ ਬਣ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਦੇ ਅੰਦਰ ਦੁਬਾਰਾ ਫਸਲ ਪੈਦਾ ਹੋਵੇ ਉਹ ਸਿਰਫ ਤੇ ਸਿਰਫ ਤਬਾਹੀ ਮੰਗਦੀ ਆ ਉਹਨਾਂ ਤਬਾਹੀ ਚੋਂ ਆਪਣੀਆਂ ਵੋਟਾਂ ਮੰਗਦੀ ਆ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਅਸੀਂ ਇੱਕ ਥੋਕ ਕੇ ਕਹਿੰਦੇ ਆ ਕਿ ਪੰਜਾਬ ਦੇ ਚੜ੍ਹਦੀ ਕਲਾ ਫੰਡ ਦੇ ਅੰਦਰ ਬੱਦ ਤੋਂ ਬੱਦ ਯੋਗਦਾਨ ਕਰੋ ਔਰ ਅਸੀਂ ਬਿਲਕੁਲ ਇਕੱਲਾ- ਇਕੱਲੇ ਪੈਸੇ ਦਾ ਹਿਸਾਬ ਰੱਖਾਂਗੇ ਔਰ ਇਕੱਲਾ- ਇਕੱਲਾ ਪੈਸਾ ਜਿਹੜਾ ਉਹ ਲੋਕਾਂ ਦੀ ਬਿਹਤਰੀ ਲਈ ਲੋਕਾਂ ਦੀ ਭਲਾਈ ਦੇ ਲਈ ਲੋਕਾਂ ਦੇ ਘਰ ਬਣਾਉਣ ਦੇ ਲਈ ਕਿਸਾਨ ਦੀ ਜ਼ਮੀਨ ਨੂੰ ਠੀਕ ਕਰਨ ਦੇ ਲਈ ਕਿਸਾਨ ਨੂੰ ਬੀਜ ਦੇਣ ਦੇ ਲਈ ਅਸੀਂ ਮਜ਼ਦੂਰ ਦਾ ਘਰ ਪਾਉਣ ਦੇ ਲਈ ਜਿਹੜਾ ਵਿਅਕਤੀ ਮਾਰਿਆ ਗਿਆ ਉਹਦੀ ਆਰਥਿਕ ਬਦ ਕਰ ਲਈ ਕਿ ਪੈਸਾ ਖਰਚ ਕਰਾਂਗੇ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਦਾ ਪੰਜਾਬ ਵਿਰੋਧੀ ਚਿਹਰਾ ਔਰ ਸਭ ਦੇ ਸਾਹਮਣੇ ਲੰਗਾ ਹੋ ਗਿਆ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਅੰਦਰ ਕੁਦਰਤੀ ਕਰੋਪੀ ਦੇ ਕਾਰਨ ਇੱਕ ਤਬਾਹੀ ਹੋਈ ਆ ਹੜ ਆਏ ਨੇ ਉਹਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਇਸ ਗੱਲ ਤੇ ਚਰਚਾ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਗ੍ਹਾ ਤੇ ਕਿੰਨੇ ਕਿੰਨੇ ਨੁਕਸਾਨ ਹੋਇਆ ਔਰ ਉਹਦੇ ਅੰਦਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਚੀਜ਼ਾਂ ਠੀਕ ਕੀਤੀਆਂ ਜਾ ਸਕਦੀਆਂ ਨੇ ਔਰ ਕਿਵੇਂ ਲੋਕਾਂ ਨੂੰ ਯੋਗਦਾਰ ਪਾਉਣ ਦੀ ਅਪੀਲ ਕਰਨੀ ਆ ਔਰ ਕਿਵੇਂ ਕੇਂਦਰ ਸਰਕਾਰ ਦੇ ਰਵਈਏ ਬਾਰੇ ਗੱਲ ਕਰਨੀ ਆ ਕਿਸ ਤਰ੍ਹਾਂ ਜਿਹੜੀ ਦਰਿਆਵਾਂ ਦੀ ਪੋਜੀਸ਼ਨ ਚੇਂਜ ਹੋ ਰਹੀ ਆ ਕਿਸ ਤਰ੍ਹਾਂ ਕਲਾਈਮੇਟ ਡੂ ਟੂ ਕਲਾਈਮੇਟ ਚੇਂਜ ਜਿਹੜਾ ਦੇਸ਼ ਭਰ ਦੇ ਅੰਦਰ ਹੜ੍ਹ ਆ ਰਹੇ ਨੇ ਇਹਦਾ ਸਾਰਿਆਂ ਕਰਨ ਨੂੰ ਲੈ ਕੇ ਅੱਜ ਦੇ ਸੈਸ਼ਨ ਚਰਚਾ ਹੋਣੀ ਸੀ ਪਰ ਲੇਕਿਨ ਅਫਸੋਸ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਲਾਸ਼ਾਂ ਤੇ ਰਾਜਨੀਤੀ ਕਰਦੀ ਨਜ਼ਰ ਆਈ ਕਿਉਂਕਿ ਅੱਜ ਪੰਜਾਬ ਦੇ 59